ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ HF, ਇੱਕ ਜਰਸੀ ਦਾ ਨਗੀਨਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ, ਤੇ ਨੇੜੇ ਪਿੰਡ ਕਲਿਆਣ, ਥਾਣਾ ਰਾਮਪੁਰਾ ਭਗਤਾ ਫੂਲ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
99154 33763। ਹੋਰ ਨੰਬਰ ਹੈ 99151 55748।
ਠੀਕ ਹੈ, ਠੀਕ ਹੈ। ਵਧੀਆ ਚੱਲਦਾ ਕੰਮ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬੱਚੀਆਂ ਦਾ ਹੀ ਆ ਜ਼ਿਆਦਾ ਰੂਟੀਨ ਚ ਜੀ?
ਨਹੀਂ, ਹੁਣੀ ਆਪਾਂ ਕੱਲ ਪਰਸੋਂ ਮੰਨ ਲਓ ਕਿ ਆਪਣੇ ਬਾਹਰ ਐਨੀਮਲ ਗਏ ਆਊਟ ਆਫ ਸਟੇਟ।
ਠੀਕ ਹੈ,
ਹਾਂ, 10 ਐਨੀਮਲ ਭੇਜੇ ਸੀਗੇ ਜੀ।
ਠੀਕ ਹੈ।
ਉਹ ਤਾਂ ਕਰਕੇ ਗਾਈਆਂ ਥੋੜੇ ਸੀਗੀਆਂ ਆਪਣੇ ਕੋਲੇ, ਹੁਣ ਵੀ ਗਾਂ ਲਈ ਵੀ ਉਹ ਆ ਰਹੀ ਆ।
ਠੀਕ ਹੈ ਬਾਈ।
ਹਾਂ ਹਾਂ,
ਗਾਵਾਂ ਵੀ ਆ, ਵੱਛੀਆਂ ਵੀ ਆ, ਜ਼ਿਆਦਾ ਗੱਭਣ ਵੱਛੀਆਂ ਵੀ ਜ਼ਿਆਦਾਤਰ ਆਉਂਦੀਆਂ।
ਹਾਂਜੀ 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 ਹਾਂਜੀ
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ ਟੌਪ ਕਲਾਸ, ਕਿੰਨੀ ਉਮਰ ਹੈ ਜੀ?
ਹਾਂਜੀ। ਇਹ ਖੀਰੀ ਹੈ ਜੀ ਮੂੰਹ।
ਦੰਦਾਂ 'ਚ ਖੀਰੀ ਹੈ ਜਮਾਂ?
ਹਾਂਜੀ ਹਾਂਜੀ, ਸਾਲ ਕੁ ਦੀ ਹੋ ਗਈ ਵੱਛੀ ਇਹ।
ਸਾਲ ਕੁ ਦੀ ਉਮਰ ਹੈ ਬਈ, ਦੰਦਾਂ 'ਚ ਬਾਈ ਕਹਿੰਦਾ ਬਿਲਕੁਲ ਖੀਰੀ ਹੈ।
ਟੌਪ ਕਲਾਸ ਬੱਚਾ ਜੀ ਇਹ।
ਤੋਰਾ ਦੇਖੋ, ਫੁੱਲ ਕੱਦ, ਸਮੀ ਪਲੀ ਫੁੱਲ ਆ। ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੇ ਮਾਂ ਨੇ ਦਿੱਤਾ ਜੀ 7500 ਇੱਕ ਲੈਕਟੇਸ਼ਨ ਦਾ ਦੁੱਧ ਜੀ।
ਠੀਕ ਆ, ਕਿਆ ਬਾਤ ਆ ਬਈ, ਤੋਰਾ ਤਾਰਾ ਵੀ।
7500 ਇੱਕ ਲੈਕਟੇਸ਼ਨ ਦਾ ਦੁੱਧ ਦਿੱਤਾ ਇਹਦੀ ਮਾਂ ਨੇ ਜੀ। ਪੂਰਾ ਟੌਪ ਕਲਾਸ ਦਾ ਬੱਚਾ ਜੀ, 8th generation ਦਾ ਬੱਚਾ ਜੀ ਇਹ।
ਪ੍ਰਿੰਟ ਬੜਾ।
ਲੋ ਦੇਖੋ।
ਸਹੀ ਗੱਲ ਹੈ, ਟੌਪ ਕਲਾਸ ਕਹਿ ਸਕਦੇ ਆ ਨਾ ਇਹਨੂੰ।
ਹਾਂਜੀ ਹਾਂਜੀ, ਟੌਪ ਕਲਾਸ ਜਮਾ ਜੀ। ਦੇਖੋ, 8th ਜਨਰੇਸ਼ਨ ਦਾ ਬੱਚਾ ਜੀ ਇਹ।
face ਦੇ ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਵੱਛੀ ਚ ਬਹੁਤ ਆ।
ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਆ ਭਰਾ?
ਇਹ ਬਾਈ ਮੈਂ ਜਿਹੜਾ ਵੀਰ ਆਪਣਾ ਵੀਰ ਭਰਾ ਲਊਗਾ ਉਹ ਦੱਸ ਦਾਂਗੇ, ਕੋਈ ਚੱਕਰ ਨਹੀਂ ਆਪਾਂ।
ਓਕੇ, ਠੀਕ ਆ ਬਈ।
ਹਾਂਜੀ, ਪੂਰਾ ਸਾਰਾ ਕੋਈ ਬਾਇਓਡਾਟਾ ਇਹਨਾਂ ਦਾ ਹੈਗਾ ਹੀ ਹੈ ਜੀ।
ਬਾਇਓ ਡਾਟਾ ਬਾਈ ਕਹਿੰਦਾ ਸਾਰਾ ਹਾਜ਼ਰ ਆ ਬਾਈ।
ਹਾਂਜੀ, 8th generation ਦੇ ਵਿੱਚ ਆਈ ਵੀ ਆਈ ਬੱਚੇ।
ਓਕੇ, ਜਿਹੜਾ ਵੀ ਭਰਾ ਖਰੀਦੂਗਾ ਉਹਨੂੰ ਸਾਰਾ ਬਾਇਓ ਡਾਟਾ ਬਾਈ ਕਹਿੰਦਾ ਮਿਲੂਗਾ। ਤੇ ਬਾਕੀ ਝੋਲੀ ਦਿਖਾਉਂਦੇ, ਝੋਲੀ ਕਮਾਲ, ਅੰਤ ਹੀ ਨਹੀਂ ਕੋਈ ਝੋਲੀ ਦਾ।
ਹਾਂਜੀ ਹਾਂਜੀ। ਝੋਲੀ ਦਾ ਤਾਂ ਬਾਈ ਆ। ਹਾਂਜੀ, ਆ ਦੇਖੋ ਕਾਲਾ ਥਣ, ਕਾਲਾ ਥਣ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਤੇ ਵਲ ਵੁਲ ਬਹੁਤ ਦਿਖਾਉਂਦੇ।
ਹਾਂ, ਹਾਂਜੀ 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 ਹਾਂਜੀ।
ਕੱਦ ਫੁੱਲ ਠੀਕ।
ਖੱਦ ਹਾਈਟ ਵਗੈਰਾ ਦੇਖੋ ਜੀ, ਮੇਰੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਹਾਈਟ ਪੂਰੀ ਵਧੀਆ
ਸਹੀ ਗੱਲ ਆ ਬਾਈ, ਟੀਕੇ ਦੇ ਬਿਲਕੁਲ ਕਾਬਲ ਆ।
ਕਾਬਲ ਆ ਜੀ। ਜੇ ਮੰਨ ਲਾ ਕਿ ਹੋਰ ਇਹ ਤੋਂ ਬਾਅਦ weight gain ਕਰਵਾ ਕੇ, ਮੰਨ ਲਓ ਕਿ ਹੁਣ 180 ਕੁਇੰਟਲ ਦੇ ਅਰਾਊਂਡ ਇਹਦਾ weight ਹੋਊਗਾ ਤੇ 200 ਕੁਇੰਟਲ ਦੇ 200 kg ਦੇ ਆਪਾਂ ਇਹਦਾ ਮੰਨ ਲਾ ਆਪਾਂ ਕਰਾ ਸਕਦੇ ਹਾਂ, ਲਵਾ ਸਕਦੇ ਹਾਂ ਇਹ ਕਰਿਆ।
ਸੀਮਨ ਲਗਵਾ ਸਕਦੇ। ਫੇਸ ਦੀ ਕੁਆਲਿਟੀ ਹੈ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੈ। ਲੈ ਕਿਆ ਬਾਤ ਆ, ਬੋਦੀ ਬਾਦੀ ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਚੰਗਾ, ਕੁਆਲਿਟੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ, ਬਹੁਤ ਟੌਪ ਕੁਆਲਿਟੀ ਹੈ।
ਬਾਕੀ ਚਾਰੂ ਆਉ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਮੁੱਲ ਫਿਰ ਇਹਦਾ
ਇਹਦਾ ਜੀ ਮੁੱਲ ਜਿਹੜਾ ਮਰਜ਼ੀ ਕਰਾ ਲਓ ਜੀ, 42,000 ਰੁਪਏ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂਜੀ, ਕਰਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, 42,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਖੁੱਲੇ ਹੀ ਕਰਦੇ ਹਾਂ, ਕੋਈ ਚੱਕਰ ਨਹੀਂ ਜੀ। ਹਾਂ,
ਬਹੁਤ ਠੀਕ ਹੈ।
ਅੱਗੇ ਵੀਰੇ ਜਰਸੀ ਦਾ ਨਗੀਨਾ, ਕਿੰਨੀ ਉਮਰ ਹੈ ਜੀ?
ਇਹਦੀ 11 ਕੁ ਮਹੀਨੇ ਦੀ ਉਮਰ ਹੈ ਜੀ।
11 ਮਹੀਨੇ ਦੀ।
ਹਾਂਜੀ।
ਠੀਕ ਆ ਬਾਈ।
ਇਹ 6th generation ਦਾ ਬੱਚਾ ਆਇਆ ਜੀ। 6th generation jersey ਦੇ ਵਿੱਚ ਆਇਆ ਵਾ।
ਓਕੇ।
ਉਹਦਾ ਬੱਚਾ ਜੀ ਇਹ।
ਝੋਲੀ ਬੜੀ ਕਮਾਲ ਆ ਹਨਾ, ਝੋਲੀ ਬੜੀ ਕਮਾਲ ਆ ਬਈ, ਕੱਲਾ ਕੱਲਾ ਥਣ।
ਹਾਂ, ਲੋ ਕੁਆਲਿਟੀ ਤੁਹਾਨੂੰ ਸਾਰੇ ਜਾਨਵਰਾਂ ਦੀ ਟੌਪ ਕਲਾਸ ਹੀ ਆਪਣੇ ਕੋਲੇ।
ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬੱਦੀ ਚੰਗੀ ਆ, ਖੜਨੀ ਖੁੜਨੀ ਦੇਖ ਬਾਈ ਬੱਚੀ ਦੀ, ਕਿਆ ਬਾਤ ਆ।
ਹਲੋ, ਚੰਗੀ ਆ। ਹਾਂਜੀ, ਲੋ, ਹਾਂ, ਬਹੁਤ ਟੌਪ ਕਲਾਸ ਬੱਚਾ ਜੀ ਇਹ ਤਾਂ।
ਪੱਧਰ ਪੁੱਧਰ ਫੁੱਲ ਆ ਰਾਜੀ ਆ, ਝੋਲੀ ਬਾਈ ਗੱਬਣਾ ਵਰਗੀ ਆ, ਜਿਵੇਂ ਗੱਬਣ ਨਹੀਂ ਹੁੰਦੀ।
ਹਾਂਜੀ, ਗੱਬਣਾ ਵਰਗੀ ਹੈ ਜੀ। ਵਜਨ ਵੀ ਮੰਨ ਲਾ ਕਿ ਇਹਦਾ ਵੀ ਹੁਣ 150 kg ਦੇ ਆਸੇ-ਪਾਸੇ ਇਹਦਾ weight ਹੋਊਗਾ ਹੁਣ।
ਠੀਕ ਆ।
ਹਾਂ, ਇਹ ਵੀ ਮੰਨ ਲਓ ਕਿ 15 ਕੁ ਦਿਨਾਂ ਤੱਕ ਮੰਨ ਲਓ ਕਿ ਕਿਸੇ ਨੇ ਬੰਦੇ ਚੰਗੀ ਸਾਂਭ ਸੰਭਾਲ ਕਰ ਲਈ ਤੇ 200 kg ਤੇ ਜਾ ਕੇ ਇਹਦਾ ਵੀ ਇਹੀ ਕਰਵਾ ਸਕਦਾ।
ਇਹ ਆਈ ਕਰਵਾ ਸਕਦਾ, ਸਹੀ ਗੱਲ ਆ ਬਾਈ।
ਹਾਂਜੀ ਹਾਂ, ਕਾਬਲੀ ਹੈ ਜੀ ਵੈਸੇ ਤਾਂ।
ਠੀਕ ਹੈ, ਤੇ ਤਕਰੀਬਨ ਕਾਬਲ ਵੀ ਆ, ਮਹੀਨਾ ਖੰਡ ਬਾਈ ਕਹਿੰਦਾ ਸੇਵਾ ਕਰ ਲਵਾਂਗਾ ਤਾਂ ਵੀ ਕੋਈ ਚੱਕਰ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ,
ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਾਣਾ।
ਆਹ ਦੇਖੋ ਜੀ।
ਲੈ ਖੜਨੀ ਹੁਣ ਦੀ ਝੋਲੀ ਦੇਖ, ਝੋਲੀ ਕਮਾਲ ਆ,
ਹਾਂ, ਲੈ ਕਮਾਲ ਆ, ਪੂਰੀ ਗੱਭਣਾ ਵਰਗੀ ਝੋਲੀ ਹੈ ਜਮਾ।
ਗੱਬਣਾ ਵਰਗੀ ਝੋਲੀ ਆ। ਤੇ ਮੁੱਲ ਕੀ ਆ ਬਾਈ ਇਹਦਾ ਜਾਇਜ਼?
ਹਾਂ, ਲੋ, ਇਹਦਾ ਮੁੱਲ ਜੀ ਆਪਾਂ ਜਿਹੜਾ ਕੋਈ ਮਰਜ਼ੀ ਕਹੇ 25,000 ਰੁਪਏ ਦੇ ਦਾਂਗੇ ਜੀ।
ਠੀਕ ਆ ਬਾਈ, 25,000 ਰੁਪਈਆ ਮੁੱਲ।
ਹਾਂ, ਇਹਦਾ ਫਾਈਨਲ ਪ੍ਰਾਈਸ ਜੀ ਇਹਦਾ। ਇਹਦੇ ਵਿੱਚ ਕੋਈ ਨੈਗੋਸ਼ੀਏਸ਼ਨ ਨਹੀਂ, ਕੋਈ ਸੌਦੇਬਾਜ਼ੀ ਨਹੀਂ ਇਹਦੇ ਵਿੱਚ।
ਠੀਕ ਆ ਬਾਈ, ਮੁੱਲ ਇਹਦਾ 25,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਹਾਂ, ਇਹਦੇ ਵਿੱਚ ਮਾਨਤਾ ਨਹੀਂ ਹੋਣਾ ਜੀ।
ਝੋਲੀ ਦੀ ਵੱਛੀ ਵਾਕਈ ਚੰਗੀ ਆ, ਲੈ ਕੁਆਲਿਟੀ ਆ ਹਨਾ, ਕਿਆ ਬਾਤ, ਵਲ ਵੁਲ ਬਹੁਤ ਚੰਗੇ ਆ।
ਚੰਗੀ ਹੈ ਜੀ, ਕੁਆਲਿਟੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ।
ਠੀਕ, ਮੁੱਲ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ।
ਪਰ 25,000 ਰੁਪਏ ਵਿੱਚੋਂ ਮਾਨਤਾ ਨਹੀਂ ਹੋਣਾ ਇਹਦੇ ਵਿੱਚੋਂ।
ਬਸ ਠੀਕ ਆ।
ਹਾਂਜੀ ਤੇ ਹਾਂਜੀ ਹਾਂਜੀ, ਇਹਦੀ ਹੈਗੀ ਜੀ 10 ਤੋਂ 10.5 ਮਹੀਨੇ ਦੇ ਵਿੱਚ ਆਸੇ।
ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਹੈ ਜੀ? 10 ਤੋਂ 10.5 ਮਹੀਨੇ। ਠੀਕ ਆ।
ਹਾਂਜੀ,
ਫੇਸ ਬੜਾ ਚੰਗਾ, ਤੋਰਾ ਚੈੱਕ ਕਰ ਲਓ ਵੱਛੀ ਦਾ, ਚੰਗੀ ਆ, ਸਮੀ ਪਲੀ ਆ ਬੱਚੀ ਦੀ।
ਸਮੀ ਪਲੀ ਹੈ ਜੀ।
ਹਾਂ, ਝੋਲੀ ਕਮਾਲ ਆ ਇਹਦੀ ਵੀ, ਝੋਲੀ ਤੋਂ ਅੰਦਾਜ਼ਾ ਲਾਇਓ ਬਰੀਡ ਕਿੰਨੀ ਕੁ ਚੰਗੀ ਆ, ਵਲ ਬਹੁਤ ਚੰਗੇ ਦਾ।
ਹਾਂਜੀ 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 ਹਾਂਜੀ, ਆਹ ਦੇਖੋ, ਇਹਦੀ ਵੀ ਕੁਆਲਿਟੀ ਬਹੁਤ ਟੌਪ ਕਲਾਸ ਆ ਜੀ।
ਤੇ ਬਾਕੀ
ਬੱਚਾ ਬਹੁਤ ਸੋਹਣਾ ਬੱਚਾ ਜੀ ਇਹ ਤਾਂ।
ਸਹੀ ਗੱਲ ਆ, ਤੋਰੇ ਤਾਰੇ ਦੀ ਸਾਫ ਆ ਬਾਈ। ਝੋਲੀ ਦੇਖੋ, ਝੋਲੀ ਬਾਈ ਬਹੁਤ ਚੰਗੀ ਆ, ਜਰਸੀ ਨਾਲ ਦੀ ਝੋਲੀ ਆ।
ਹਾਂਜੀ ਹਾਂਜੀ ਹਾਂਜੀ, ਕਲਰ ਪ੍ਰਿੰਟ ਵੀ ਮੰਨ ਲਓ ਕਿ ਬਹੁਤ ਸੋਹਣਾ ਬੱਚਾ ਜੀ ਇਹ।
ਸਹੀ ਗੱਲ ਆ।
ਲੋ,
ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਨੇ ਦਿੱਤਾ ਜੀ 3500 ਲੀਟਰ ਇੱਕ ਲੈਕਟੇਸ਼ਨ ਦਾ। 275 ਦੇ ਮੰਨ ਲਾ ਕਿ 275 ਦਿਨ ਦੁੱਧ ਦਿੰਦੀ ਹੈਗਾ ਆਪਣੀ।
ਠੀਕ ਆ ਬਾਈ।
ਹਾਂ, ਉਸ ਹਿਸਾਬ ਨਾਲ ਮਲਟੀਪਲਾਈ ਕਰਿਆ ਵਾ।
ਠੀਕ ਆ ਬਾਈ।
ਹਾਂਜੀ ਹਾਂਜੀ,
ਤੇ ਮੁੱਲ ਕੀ ਰਹੂ ਇਹਦਾ ਬਾਈ?
ਇਹ ਜੋੜੇ ਦਾ ਕਰ ਲਾਂਗੇ ਜੀ ਆਪਾਂ।
ਓਕੇ, ਜੋੜੇ ਦਾ ਹੀ ਮੁੱਲ ਬਾਈ ਕਹਿੰਦਾ ਕਰ ਲਾਂ, ਕੋਈ ਚੱਕਰ ਨਹੀਂਗਾ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ।
ਹਾਂਜੀ ਹਾਂਜੀ, ਹਾਂ ਹਾਂ, ਬਾਹਲੇ ਆਪਾਂ ਮੁੱਲ ਕਰਦੇ ਨਹੀਂ ਜੀ।
ਕੁਆਲਿਟੀ ਦੇ ਹਿਸਾਬ ਨਾਲ ਮੁੱਲ ਆ ਜਿਹੜਾ ਇੱਧਰ ਉੱਧਰ ਹੋ ਜਾਂਦਾ।
ਹਾਂਜੀ ਹਾਂਜੀ, ਹੁਣ ਜਿੰਨਾ ਕੁ ਆਪਾਂ ਮਿੱਠਾ ਪਾਵਾਂਗੇ ਜੀ ਚਾਹ ਦੇ ਵਿੱਚ, ਓਨਾ ਹੀ ਆਪਾਂ ਨੂੰ ਸਵਾਦ ਆਉਣਾ ਚਾਹ ਦਾ।
ਹਾਂ, ਉਹ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਇੱਧਰ ਉੱਧਰ ਹੋ ਜਾਂਦੇ ਆ।
ਹਾਂ
ਅੱਗੇ ਵੀਰੇ ਲਾਸਟ, ਕਿੰਨੀ ਕੁ ਉਮਰ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹਦੀ ਹੈਗੀ ਹੈ ਜੀ 10 ਮਹੀਨੇ ਦੀ ਹੈ ਜੀ।
10 ਕੁ ਮਹੀਨਿਆਂ ਦੀ ਹੈ।
ਹਾਂਜੀ ਹਾਂਜੀ, ਉਹ 10.5 ਹੋਊ, 10 ਕੁ ਜੀ।
ਠੀਕ ਹੈ।
ਹਾਂਜੀ,
ਤੋਰਾ ਤਾਰਾ ਚੰਗਾ ਬੱਚੇ ਦਾ, ਚੰਗੀ ਆ, ਪੱਧਰ ਆ ਬਈ, ਤੇ ਝੋਲੀ ਇਹਦੀ ਵੀ ਚੰਗੀ ਆ, ਚਾਰ ਹੀ ਥਣ ਆ, ਪੰਜਵਾਂ ਕੋਈ ਥਾਂ ਨਹੀਂ ਹਨਾ।
ਚੰਗਾ ਪੱਧਰਾ ਕੁਆਲਿਟੀਦਾਰ ਬੱਚਾ ਜੀ। ਨਾ ਨਾ, ਪੰਜਵਾਂ ਤਾਂ ਆਪਣੇ ਬੱਚੇ ਅੱਜ ਕੱਲ੍ਹ ਆਪਾਂ ਇਹਦਾ ਕੋਈ ਜ਼ਮਾਨਾ ਹੀ ਨਹੀਂ ਹੈਗਾ ਪੰਜਵੇਂ ਥਣ ਦੇ ਵਿੱਚ। ਇਹ ਵੀ ਕੁਆਲਿਟੀ ਦੇਖੋ, ਚੈੱਕ ਕਰੋ ਇਹਦੀ ਵੀ।
ਫੇਸ ਬੜਾ ਪਿਆਰਾ ਹਨਾ, ਕਿਆ ਬਾਤ ਆ ਬਈ।
ਹਾਂਜੀ ਹਾਂਜੀ, ਲਓ,
ਖੜਨੀ ਖੁੜਨੀ ਦੇਖ ਬੱਚੀ।
ਹਾਂ, ਬੱਚੀ ਦੀ ਬਹੁਤ ਸੋਹਣੀ ਹੈ ਜੀ। ਲੋ।
ਤੇ ਕੀ ਕਿੰਨਾ ਮੁੱਲ ਆ ਜਾਇਜ਼ ਜਿਹਾ ਜੋੜੇ ਦਾ ਜੀ ਫਿਰ?
ਬਰੀਡ ਬਰੂਡ ਵੀ ਬਹੁਤ ਚੰਗੀ ਹੈ ਜੀ। ਜੋੜੇ ਦਾ 42,000 ਰੁਪਿਆ ਜੀ।
ਮਾਨਤਾਨ ਹੋ?
ਮਾਨਤਾਨ ਜ਼ਰੂਰ ਕਰਾਂਗੇ, ਕੋਈ ਚੱਕਰ ਨਹੀਂ। ਹਾਂਜੀ।
42,000 ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਹਾਂਜੀ ਹਾਂਜੀ।
ਚੰਗੀ ਆ ਬੱਚੀ, ਸੁਨੱਖੀ ਆ, ਝੋਲੀ ਝੋਲੀ ਬਹੁਤ ਚੰਗੀ ਆ। ਜੇ ਵੀਰੇ ਕੋਈ ਚਾਰੋਂ ਇਕੱਠੀਆਂ ਲਵੇ?
ਹਾਂਜੀ।
ਚਾਰੋਂ ਇਕੱਠੀਆਂ ਲੈ ਜੇ, ਮਾਨਤਾਨ ਹੋਊ ਪੂਰੀ?
ਹਾਂ, ਫਿਰ ਤਾਂ ਬਈ ਖੁੱਲ ਕੇ ਮਾਨਤਾਨ ਕਰਿਆ ਜਾਂਦਾ, ਜਿਵੇਂ ਕੋਈ ਇਕੱਠੀਆਂ ਲੈਂਦਾ ਤਾਂ।
ਠੀਕ ਆ।
ਹਾਂ, ਹੁਣ ਜੇ ਮੰਨ ਲਓ ਕਿ ਵੀਰੇ ਸਾਡੇ ਕੋਲੇ ਬਾਹਰ ਦੇ ਗਾਹਕ ਵੀ ਆਉਂਦੇ ਨੇ, ਬਾਹਰਲੇ ਆਊਟ ਆਫ ਸਟੇਟ ਦੇ, ਫਿਰ ਅਸੀਂ ਹੁਣ ਜੇ ਮੰਨ ਲਓ ਕਿ ਇਕੱਠੇ ਐਨੀਮਲ ਲੈਂਦਾ ਕੋਈ ਵੀ ਆਪਣਾ ਵੀਰ ਭਰਾ ਪੰਜਾਬ ਦਾ ਲੋਕਲ ਲੈਂਦਾ, ਹੁਣ ਮੰਨ ਲਓ ਕਿ ਵੀਡੀਓ ਦੇਖ ਕੇ, ਫਿਰ ਉਸ ਦਾ ਬੰਦਾ ਚਾਰ ਇਕੱਠੇ ਐਨੀਮਲ ਲੈਂਦਾ, ਫਿਰ ਉਹੋ ਜਿਹਾ ਮਾਨਤਾਨ ਕਰਨਾ ਪੈਂਦਾ ਅਗਲੇ ਦਾ।
ਸਹੀ ਗੱਲ ਆ।
ਹਾਂਜੀ ਹਾਂਜੀ।
ਠੀਕ ਹੈ ਬਈ, ਧੰਨਵਾਦ।